ਧਨੀਆ ਵੀ ਤੋੜ ਲਈ। ਭਾਈ ਲੰਘਿਆਂ ਜਾਂਦਿਆਂ ਤੇ ਆਹ ਜਿਹੜੇ ਦਰਖਤ ਨੇ ਨਾ, ਇਹਨਾਂ ਤੋਂ ਜਿਹੜੀ ਤਰੇਲ ਪਈ ਹੋਈ ਆ ਉਹਦੀਆਂ ਬੂੰਦਾਂ ਆਪਣੇ ਫੇਸ ਤੇ ਡਿੱਗਦੀਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਜਦੋਂ ਐਨ ਡਿੱਗਦੀ ਆ ਉੱਤੇ। ਕੁਝ ਕਿੰਨੇ ਸੋਹਣੇ, ਕੀ ਕਹਾਂ ਮੈਂ ਇਹਨਾਂ ਨੂੰ, ਕੇਲਿਆਂ ਦੇ ਬੂਟੇ ਨੇ ਜਾਂ ਕੁਛ ਹੋਰ ਹੈ ਪਤਾ ਨਹੀਂ ਜੀ, ਬਹੁਤ ਸੋਹਣਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਭਾਈ ਖੁਸ਼ ਹੋਵੋਗੇ। ਤੇ ਅੱਜ ਭਾਈ ਮੈਂ ਚੱਲਿਆ ਮੰਡੀ ਆਪਣੇ ਟੀਚਰ ਨੂੰ ਮਿਲਣ। ਅੱਜ ਅੱਜ ਭਾਈ ਧੁੰਦ ਬਹੁਤ ਆ, ਐਨ ਚਿੱਟਾ ਚਿੱਟਾ ਪਿਆ ਵਾ ਸਾਰੇ ਪਾਸੇ, ਕੁਛ ਨਹੀਂ ਦੀਂਦਾ। ਆਪਾਂ ਭਾਈ ਆਪਣੀ ਮੋਟਰ ਵੱਲ ਆ ਗਏ ਆ, ਆਪਣੇ ਖੇਤਾਂ ਵੱਲ। ਆਹ ਖੜੀ ਆ ਜੀ ਆਪਣੀ ਕਣਕ, ਦੀਂਦਾ ਤਾਂ ਕੁਛ ਨਹੀਂ। ਇਹ ਸੁੰਨੇ ਰਾਹ ਨੇ ਭਾਈ, ਸਾਫ ਸਾਫ ਪਏ ਨੇ ਜਮਾ ਚਿੱਟੇ ਚਿੱਟੇ ਬੱਦਲਾਂ ਵਾਂਗੂ। ਆਹ ਵੇਖ ਲਓ ਫੁੱਲ, ਤੋਰੀਏ ਦੇ ਫੁੱਲ। ਭਾਈ ਲੰਘਿਆਂ ਜਾਂਦਿਆਂ ਤੇ ਆਹ ਜਿਹੜੇ ਦਰਖਤ ਨੇ ਨਾ, ਇਹਨਾਂ ਤੋਂ ਜਿਹੜੀ ਤਰੇਲ ਪਈ ਹੋਈ ਆ ਉਹਦੀਆਂ ਬੂੰਦਾਂ ਆਪਣੇ ਫੇਸ ਤੇ ਡਿੱਗਦੀਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਜਦੋਂ ਐਨ ਡਿੱਗਦੀ ਆ ਉੱਤੇ। ਠੰਡ ਦੇ ਨਾਲ ਜੋ ਵੀ ਆ ਤਰੇਲ ਆ ਨਾ, ਹਵਾ ਚੱਲਦੀ ਆ, ਉਹਦੇ ਕਰਕੇ ਕੋਈ ਵੀ ਬੂੰਦ ਆ ਐ ਫੇਸ ਤੇ ਡਿੱਗ ਪੈਂਦੀ ਆ। ਮੋਟਰਸਾਈਕਲ ਤੇ ਜਾਂਦੇ ਨੂੰ ਤਾਂ ਆਪਾਂ ਨੂੰ ਮਹਿਸੂਸ ਹੀ ਨਹੀਂ ਹੋਣਾ। ਭਾਈ ਆਪਾਂ ਪਿੰਡ ਜੜਾਹਾਂ 'ਚ ਐਂਟਰ ਹੋਣ ਲੱਗੇ ਆ ਤੇ ਹਵਾ ਠੰਡੀ ਠੰਡੀ ਬਹੁਤ ਆ ਅੱਜ। ਸਕੂਨ ਦੇ ਨਾਲ ਜਾਈਦਾ ਆਪਾਂ ਤਾਂ, ਕਿਤੇ ਵੀ ਜਾਈਦਾ ਆਰਾਮ ਨਾਲ। ਮੰਨ ਲਓ ਕਿਤੇ ਰਿਸ਼ਤੇਦਾਰੀ ਵਿੱਚ ਵੀ ਜਾਣਾ, ਮੈਂ ਤਾਂ ਆਪਦਾ ਖੁੱਲ੍ਹਾ ਟਾਈਮ ਲੈ ਕੇ ਚੱਲਦਾ ਹੁੰਦਾ। ਬਈ ਆਏ ਨਹੀਂ ਆਪਾਂ ਨੂੰ ਨਾ ਉੱਥੋਂ ਉੱਥੇ ਭੱਜੇ ਭੱਜੇ ਜਾਈਏ ਤੇ ਭੱਜੇ ਭੱਜੇ ਭਾਈ ਮੁੜਨ ਦੀ ਕਰੀਏ। ਆਹ ਮੋਟਰ ਦੇਖੋ ਕਿੰਨੀ ਸੋਹਣੀ ਆ, ਬਹੁਤ ਭਾਈ ਗਰੀਨਰੀ ਆ ਇੱਥੇ ਵੀ। ਦੋਸਤੋ ਪਿੰਡ ਵੱਲ ਚੱਲੇ ਆ ਹੁਣ, ਧੁੱਪ ਮੱਠੀ ਮੱਠੀ ਚੜੀ ਹੋਈ ਆ, ਸੂਰਜ ਤੇ ਧੁੰਦ ਦੀ ਲੜਾਈ ਆ। ਤੇ ਭਾਈ ਵੀਹ ਕਿਲੋਮੀਟਰ ਸਾਈਕਲ ਚਲਾ ਕੇ ਅੱਜ ਤਾਂ ਭਾਈ ਗਰਮੀ ਆ ਗਈ, ਲੱਤਾਂ ਨੂੰ ਵੀ ਪੂਰੀ ਗਰਮੀ ਆ ਗਈ ਤੇ ਸਰੀਰ ਨੂੰ ਵੀ ਸਾਰੇ ਨੂੰ ਉੱਤੋਂ, ਤੇ ਬਾਹਰੋਂ ਠੰਡੀ ਠੰਡੀ ਹਵਾ ਲੱਗਦੀ ਆ।
ਇਹ ਨਜ਼ਾਰੇ ਨੇ ਭਾਈ ਕੁਦਰਤ ਦੇ। ਹੁਣ ਮੇਰੀ ਪੈਨਸਲ ਤੇ ਪੇਜ, ਮਤਲਬ ਮੇਰਾ ਟੇਬਲ ਮੇਰਾ ਇੰਤਜ਼ਾਰ ਕਰਦਾ ਵਾ ਵੀ ਆ ਕੇ ਭਾਈ ਬੈਠ, ਕੁਛ ਪੜ੍ਹੀਏ, ਕੁਛ ਲਿਖੀਏ। ਧਨੀਆ ਵੀ ਤੋੜ ਲਈ। ਧਨੀਆ ਤਾਂ ਥੱਲੇ ਹੀ ਦੱਬਿਆ ਗਿਆ ਪੱਤਿਆਂ ਜਿਹਾਂ ਦੇ।
ਬੂਟੀ ਜੀ ਬਾਹਲੀ ਹੋਈ ਹੋਈ ਆ ਪੁੱਤ।
ਬੂਟੀ ਜੀ ਉਹਦੀ ਆ। ਅੱਛਾ, ਆਹੋ। ਸਾਗ ਇੰਨਾ ਬਹੁਤ ਆ ਕਿ ਹੋਰ ਲਿਆਵਾਂ?
ਨਾ ਪੁੱਤ, ਬਹੁਤ ਆ ਬਸ, ਪਾਲਕ ਪਾ।
ਹੈਗਾ ਉੱਧਰ ਮੋਟਰ ਤੇ।
ਹਾਂ, ਇਹਨੇ ਸਰ ਜਾਣਾ ਪੁੱਤ ਆਪਾਂ ਬਾਹਲਾ, ਫਿਰ ਉਹੀ ਫੇਰ ਧਰ ਲਾਂਗੇ ਇੱਕ ਦਿਨ ਰੁੱਕ ਕੇ, ਫਿਰ ਬਾਹਲੇ ਦਾ ਲਾਲਚ ਹੋ ਜਾਂਦਾ ਪੁੱਤ ਬੇਹੱਕ, ਠੰਡ ਚ ਬਿਮਾਰ ਹੋ
ਆ ਮੇਥੀ ਸਾਰੀ ਮੈਂ ਕਹਿੰਦਾ ਕਾਫੀ ਤੋੜ ਲਾ।
ਹੈਗੀ ਆ ਮੇਥੇ।
ਕਿੱਡੀ ਕਿੱਡੀ ਹੋਈ ਪਈ ਆ।
ਮੇਥੇ ਹੈਗੇ ਆ, ਉੱਧਰ ਲਿਆਂਦੇ ਸੀ ਕੱਲ੍ਹ।
ਹਾਂਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਮਿਹਰਬਾਨੀ।